ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਹਨਾ। ਅੱਜ ਭੈਣੋ ਮੈਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸਪੈਸ਼ਲ ਤੇ ਘੈਂਟ ਵੀਡੀਓ ਲੈ ਕੇ ਆਈ ਹਾਂ, ਹਨਾ। ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਨੇ ਪਹਿਲਾਂ ਸ਼ਾਇਦ ਪਾਈ ਹੋਣੀ ਆ, ਮੈਂ ਸਰਚ ਵੀ ਨਹੀਂ ਕੀਤੀ, ਕੀ ਪਤਾ ਪਾਈ ਵੀ ਹੋ ਸਕਦੀ ਹੈ, ਹਨਾ। ਅੱਜ ਭੈਣੋ ਕਈ ਵਾਰ ਆਪਣੇ ਕੋਲੇ ਕਿਵੇਂ ਹੋ ਜਾਂਦਾ, ਜਿਵੇਂ ਕਿ ਆਪਣੇ ਕੋਲੇ ਕਸਟਮਰ ਆਇਆ, ਉਹਨੇ ਆਪਾਂ ਨੂੰ ਸੂਟ ਦਿੱਤਾ ਵੀ ਕਾਟਨ ਦਾ ਸੂਟ ਹੈ, ਠੀਕ ਹੈ। ਆਪਾਂ ਫੜ ਕੇ ਰੱਖ ਲਿਆ, ਆਪਾਂ ਉਹਦੇ 'ਚ ਧਿਆਨ ਨਹੀਂ ਦਿੱਤਾ ਵੀ ਯਾਰ ਇਹ ਪਤਲਾ ਲਾਈਨਿੰਗ ਲੱਗੂਗੀ ਕਿ ਨਹੀਂ ਲੱਗੂਗੀ, ਹਨਾ। ਤੇ ਆਪਾਂ ਨੂੰ ਕਸਟਮਰ ਦਾ ਕਰਾਰ ਹੈਗਾ 5 ਦਿਨਾਂ ਦਾ। ਕਸਟਮਰ ਨੇ ਆਪਾਂ ਨੂੰ 4 ਦਿਨ ਪਹਿਲਾਂ ਫੋਨ ਲਾਇਆ ਵੀ ਦੀਦੀ ਸਾਡਾ ਸੂਟ ਬਣ ਗਿਆ। ਆਪਾਂ ਕੀ ਕਹਿੰਦੇ ਆ, ਹਾਂਜੀ ਬਣਿਆ ਪਿਆ, ਤਰਪਾਈ ਨੂੰ ਗਏ ਹੋਏ ਆ, ਹਨਾ। ਆਪਾਂ ਸਾਰੇ ਤਕਰੀਬਨ ਇਹੀ ਬੋਲਦੇ ਆ। ਤੇ ਜਦੋਂ ਕਿ ਉਹ ਸੂਟ ਤੇ ਆਪਾਂ ਕਟਿੰਗ ਵੀ ਨਹੀਂ ਕੀਤੀ ਹੁੰਦੀ ਹੈਗੀ। ਜਦੋਂ ਆਪਾਂ ਕਟਿੰਗ ਕਰਨ ਲੱਗਦੇ ਆ, ਆਪਾਂ ਦੇਖਦੇ ਆ ਯਾਰ ਆਹ ਕੱਪੜਾ ਪਤਲਾ ਲੱਗ ਰਿਹਾ ਥੋੜਾ ਜਿਹਾ, ਹਨਾ। ਫਿਰ ਆਪਾਂ ਸੋਚਦੇ ਆ ਵੀ ਜੇ ਹੁਣ ਆਪਾਂ ਨੂੰ ਪੁੱਛਿਆ ਫੇਰ ਗਾਲਾਂ ਕੱਢਣਗੇ ਉਹ, ਹਨਾ। ਤੇ ਕਈ ਵਾਰ ਆਪਾਂ ਨੂੰ ਪਤਾ ਹੁੰਦਾ ਵੀ ਕਸਟਮਰ ਨੇ ਲਾਈਨਿੰਗ ਨਹੀਂ ਲਵਾਉਣੀ ਹੈਗੀ, ਹਨਾ। ਆਪਾਂ ਲਾਈਨਿੰਗ ਤੋਂ ਬਿਨਾ ਉਹ ਸੂਟ ਬਣਾ ਦਿੰਨੇ ਆ, ਫਿਰ ਕਸਟਮਰ ਲੈ ਕੇ ਜਾਂਦਾ, ਉਹ ਆਪਾਂ ਨੂੰ ਗਾਲਾਂ ਕੱਢਦਾ, ਉਹ ਕਹਿੰਦਾ ਯਾਰ ਮੈਨੂੰ ਨਹੀਂ ਪਤਾ ਸੀ, ਤੁਹਾਨੂੰ ਤਾਂ ਦਿਸ ਰਿਹਾ ਸੀ, ਤੁਸੀਂ ਲਾਈਨਿੰਗ ਕਿਉਂ ਨਹੀਂ ਲਾਈ, ਹਨਾ। ਜਿਵੇਂ ਮੇਰੇ ਨਾਲ ਹੋਈ ਆ, ਮੈਂ ਆਪਣੀ ਹੱਡ ਬੀਤੀ ਹੀ ਸ਼ੇਅਰ ਕਰ ਦਿੰਦੀ ਹਾਂ ਸਾਰਿਆਂ ਨਾਲ। ਤੇ ਹੁਣ ਆਪਾਂ ਸਟਿਚ ਕੀਤਾ ਹੋਇਆ ਕਮੀਜ਼ ਸਾਰਾ ਵੀ ਨਾ ਪੱਟਣਾ ਪਵੇ, ਆਪਾਂ ਲਾਈਨਿੰਗ ਕਿਵੇਂ ਲਾਉਣੀ ਆ, ਉਹ ਵੀਡੀਓ ਲੈ ਕੇ ਆਈ ਹਾਂ। ਹੁਣ ਮੈਨੂੰ ਪਸੀਨਾ ਬਹੁਤ ਜ਼ਿਆਦਾ ਆ ਰਿਹਾ ਤੇ ਆਪਾਂ ਜਲਦੀ ਜਲਦੀ ਥੋੜਾ ਪੱਖਾ ਛੱਡੀਏ ਤੇ ਠੰਡੀ ਠੰਡੀ ਹਵਾ ਲਈਏ, ਫਿਰ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਸਟਾਰਟ ਵੀਡੀਓ। ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਜੀ। ਜੇ ਕਿਸੇ ਨੂੰ ਕੁਝ ਨਹੀਂ ਸਮਝ ਆਉਂਦਾ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਇੱਕ ਗੁੱਡ ਨਿਊਜ਼ ਹੋਰ, ਆਪਾਂ ਆਪਣੇ ਕੋਰਸ ਦਾ ਰੇਟ ਘਟਾ ਦਿੱਤਾ ਹੈ। ਆਪਾਂ ਸਿਰਫ 1000 ਰੁਪਏ ਦੇ ਵਿੱਚ ਸਟਿਚਿੰਗ ਸਿਖਾਉਣ ਲੱਗੇ ਹਾਂ। ਜਿਹੜੀਆਂ ਵੀ ਭੈਣਾਂ ਨੇ ਸਿੱਖਣਾ, ਉੱਪਰ ਦਿੱਤੇ ਹੋਏ ਨੰਬਰਾਂ ਦੇ ਉੱਪਰ ਫੋਨ ਕਰੋ ਤੇ ਜਾਂ ਮੈਸੇਜ ਕਰੋ, ਉਹ ਮੇਰਾ ਪਰਸਨਲ ਨੰਬਰ ਹੈ, ਉਹ 'ਤੇ ਤੁਸੀਂ ਕਰ ਸਕਦੇ।
ਬਣਿਆ ਹੋਇਆ ਜੀ ਕਾਟਨ ਦਾ। ਇਹਦੇ ਨੀਚੇ ਪਹਿਲਾਂ ਕਸਟਮਰ ਨੇ ਲਾਈਨਿੰਗ ਨਹੀਂ ਲਵਾਈ ਸੀ, ਹੁਣ ਉਹਨਾਂ ਨੇ ਕਿਹਾ ਵੀ ਇਹਦੇ ਨੀਚੇ ਆਪਾਂ ਲਾਈਨਿੰਗ ਲਾਉਣੀ ਹੈ, ਹਨਾ। ਇਹਦੇ ਨੀਚੇ ਆਪਾਂ ਲਾਈਨਿੰਗ ਲਾਉਣੀ ਆ ਬਣੇ ਬਣਾਏ ਦੇ ਉੱਪਰ, ਜ਼ਿਆਦਾ ਆਪਾਂ ਨੂੰ ਪੱਟਣਾ ਵੀ ਨਾ ਪਵੇ। ਤੇ ਹੁਣ ਇਹਦੇ ਨੀਚੇ ਆਪਾਂ ਲਾਈਨਿੰਗ ਲਾਵਾਂਗੇ ਕਿਵੇਂ? ਪਹਿਲਾ ਸਟੈਪ ਜੀ ਆਪਾਂ ਇਹਦੀਆਂ ਬਾਹਾਂ ਪੱਟਾਂਗੇ, ਨਾ ਹੀ ਤਾਂ ਆਪਾਂ ਗਲਾ ਪੱਟਾਂਗੇ, ਮਤਲਬ ਦੋਨੇ ਪੱਲੇ ਅਲੱਗ-ਅਲੱਗ ਨਹੀਂ ਕਰਾਂਗੇ, ਆਪਾਂ ਸਿਰਫ ਇਹਦੀਆਂ ਬਾਹਾਂ ਪੱਟਾਂਗੇ। ਬਾਹਾਂ ਪੱਟ ਕੇ ਉਸ ਤੋਂ ਬਾਅਦ ਇਹਦੀ ਆਪਾਂ ਸਾਈਡ ਵਾਲੀ ਸੀਨ ਪੱਟਾਂਗੇ। ਸਾਈਡ ਵਾਲੀ ਸੀਨ ਪੱਟ ਕੇ ਦੇਖਦੇ ਹਾਂ ਆਪਾਂ ਵੀ ਲਾਈਨਿੰਗ ਕਿਵੇਂ ਲੱਗੂਗੀ ਤੇ ਕਿਵੇਂ ਆਪਾਂ ਲਾਵਾਂਗੇ, ਹਨਾ। ਨਾਲ ਨਾਲ ਜੁੜੇ ਰਹੋ ਮੇਰੇ ਵੀ ਤੁਸੀਂ। ਤੇ ਜੇ ਮਤਲਬ ਕਿ ਮੇਰਾ ਇਹ ਤਰੀਕਾ ਗਲਤ ਹੋਇਆ ਤਾਂ ਤੁਸੀਂ ਮੈਨੂੰ ਵਿੱਚ ਦੀ ਦੱਸ ਸਕਦੇ ਹੋ ਵੀ ਇੱਥੋਂ ਤੁਸੀਂ ਐਦਾਂ ਨਹੀਂ ਕਰਨਾ ਸੀ, ਐਵੇਂ ਕਰਨਾ ਸੀ। ਹੁਣ ਪਹਿਲਾਂ ਆ ਦੇਖੋ, ਆਹ ਵਾਲਾ ਸੂਟ ਆ ਤੇ ਆਹ ਵਾਲੀ ਲਾਈਨਿੰਗ ਆ, ਕਿੰਨੀ ਸਿਰਾ ਚੀਜ਼ ਆ, ਵਾਓ। ਤੇ ਹੁਣ ਆਪਾਂ ਕੀ ਕਰਾਂਗੇ, ਪਹਿਲਾਂ ਆਪਾਂ ਇਹਦੀ ਕਟਿੰਗ ਕਰ ਲਵਾਂਗੇ, ਕਟਿੰਗ ਕਰਕੇ ਲਾਈਨਿੰਗ ਦੀ, ਫਿਰ ਉਸ ਤੋਂ ਬਾਅਦ ਮੈਂ ਪੱਟ ਪੁੱਟ ਕੇ ਫਿਰ ਮਿਲਦੇ ਹਾਂ ਆਪਾਂ ਨੂੰ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਜੀਭ ਕਿਹੜਾ ਉਹ ਵਧੀਆ, ਇਹਦਾ ਬਹੁਤ ਵੱਡਾ ਹੈ। ਇਹਦੀ ਆਪਾਂ ਪਹਿਲਾਂ ਕੀ ਕਰਨਾ, ਕਮੀਜ਼ ਦੀ ਆਪਾਂ ਲੰਬਾਈ ਨਾਪ ਲੈਣੀ ਆ ਵੀ ਕਿੰਨੇ ਇੰਚ ਆ, ਫਿਰ ਉਸ ਤੋਂ ਬਾਅਦ ਆਪਾਂ ਲਾਈਨਿੰਗ ਕੱਟ ਕਰ ਲਵਾਂਗੇ। ਜਿਵੇਂ ਕਿ ਆਪਣੇ ਕਮੀਜ਼ ਦੀ ਲੰਬਾਈ ਹੈਗੀ ਮਤਲਬ ਸ਼ਾਇਦ 43 ਕੁ ਇੰਚ, 43 ਇੰਚ, ਤੇ ਇਹਦੀ ਲਾਈਨਿੰਗ ਦੀ ਕਟਿੰਗ ਆਪਾਂ ਕਰਾਂਗੇ ਜੀ 42 ਇੰਚ। 42 42 ਇੰਚ ਦੀਆਂ ਆਪਾਂ ਦੋ ਲੰਬਾਈਆਂ ਲਾ ਲੈਣੀਆਂ ਨੇ।
ਲਾਈਨਿੰਗ ਤੁਹਾਨੂੰ ਪਤਾ ਹੀ ਆਪਾਂ ਖਿੱਚ ਕੇ ਪਾੜਦੇ ਹੁੰਨੇ ਆ ਕਿ ਕਸਟਮਰ ਵੀ ਨਾ ਉਲਝਾ ਕੇ ਰੱਖ ਦਿੰਦੇ ਆ। ਸੌਰੀ ਭੈਣੇ, ਮੈਨੂੰ ਪਤਾ ਤੂੰ ਮੇਰੀ ਵੀਡੀਓ ਦੇਖੇਂਗੀ, ਸੌਰੀ ਯਾਰ। ਇਹ ਚੀਜ਼ਾਂ ਨਾ ਪਹਿਲਾਂ ਦੇਖਣੀਆਂ ਚਾਹੀਦੀਆਂ ਹੁੰਦੀਆਂ ਨੇ ਸਾਨੂੰ, ਇਹ ਚੀਜ਼ਾਂ ਪਹਿਲਾਂ ਦੇਖਣੀਆਂ ਚਾਹੀਦੀਆਂ ਹੁੰਦੀਆਂ ਨੇ। ਜੇ ਅਸੀਂ ਪਹਿਲਾਂ ਦੇਖ ਲੈਂਦੇ ਤਾਂ ਸ਼ਾਇਦ ਹੁਣ ਆਪਾਂ ਇਹ ਕੰਮ ਨਾ ਕਰ ਰਹੇ ਹੁੰਦੇ। ਤੇ ਹੁਣ ਜਿੰਨੀ ਆਪਣੀ ਮੇਰੇ ਕਸਟਮਰ ਦੀ ਹਿੱਪ ਹੈਗੀ ਹੈ ਜੀ 21 ਇੰਚ, 21 ਤੇ ਆਪਾਂ 4 ਇੰਚ ਵੱਧ ਰੱਖਿਆ ਹੋਊਗਾ। ਨਹੀਂ, ਇਹ ਆਪਾਂ ਉਸ ਲੋਟ ਨਹੀਂ ਦੇਵਾਂਗੇ, ਇਹ ਆਪਾਂ ਲੈਸ ਨਹੀਂ ਪੱਟਾਂਗੇ ਆਪਾਂ ਹੁਣ, ਚਾਹੇ ਇੱਧਰਲਾ ਪਾਸਾ ਇੱਧਰ ਹੋ ਜੇ, ਲੈਸ ਤਾਂ ਆਪਾਂ ਪੱਟਦੇ ਨਹੀਂ। ਜੇ ਆਪਣੀ 21 ਇੰਚ ਆ ਤਾਂ ਲਾਈਨਿੰਗ ਰੱਖਾਂਗੇ ਆਪਾਂ 1-1 ਇੰਚ ਵੱਧ ਰੱਖਾਂਗੇ ਆਪਾਂ, 21 22 23.5 ਇੰਚ ਲਾਈਨਿੰਗ ਰੱਖਾਂਗੇ ਆਪਾਂ। ਇਹਨੂੰ ਪਾੜ ਲਵੋ। ਪਾੜ ਕੇ ਤਾਂ ਆਪਾਂ ਕੋਈ ਤੀਰਾ ਨਹੀਂ ਕੱਟਣਾ, ਕੋਈ ਮੋਢਾ ਨਹੀਂ ਕੱਟਣਾ, ਕੋਈ ਕੁਛ ਨਹੀਂ ਕੱਟਣਾ, ਕੋਈ ਆਪਾਂ ਇਹ ਤੇ ਗਲਾ ਨਹੀਂ ਕੱਟਣਾ। ਆਪਾਂ ਇਹ ਲਾਈਨਿੰਗ ਦੀ ਕਟਿੰਗ ਕਰਕੇ ਇਹ ਤੇ ਹਲਕੀ ਹਲਕੀ ਪ੍ਰੈਸ ਮਾਰ ਕੇ ਤੇ ਆਪਾਂ ਪਹਿਲਾਂ ਕਮੀਜ਼ ਦੀ ਪੱਟਾ ਪਟਾਈ ਕਰਾਂਗੇ, ਫਿਰ ਉਸ ਤੋਂ ਬਾਅਦ ਮਿਲਦੇ ਆ ਤੁਹਾਨੂੰ ਵੀ ਆਪਾਂ ਕੀ ਕਰਾਂਗੇ। ਕਮੀਜ਼ ਆਪਾਂ ਪੁੱਠਾ ਕਰ ਲੈਣਾ, ਸ਼ੁਕਰ ਕਰੋ ਹਜੇ ਮੈਂ ਇੰਟਰਲੌਕ ਨਹੀਂ ਕਰਿਆ ਸੀਗਾ। ਪੁੱਠਾ ਕਰਕੇ ਆਪਾਂ ਮੋਢੇ ਵਗੈਰਾ ਪੱਟਣੇ ਆ ਇਹਦੇ। ਦੀਦਾ ਕਿਹੜਾ ਹੈ ਇਹ ਨਾ ਸਿਉਣ ਵੀ ਮੇਰੀ ਦੂਸਰੀ ਮਸ਼ੀਨ ਦੀ ਹੈ ਜਿਹੜੀ ਮੇਰੀ ਘਰੇ ਹੁੰਦੀ ਹੈ। ਇਹ ਤਾਂ ਸੀਨ ਵੀ ਬਹੁਤ ਪੱਕੀ ਹੈ। ਸੌਰੀ ਯਾਰ, ਆ ਜੋ ਗਾਹ ਪੈ ਰਿਹਾ ਬਾਹਰ ਮਿਸਤਰੀਆਂ ਦਾ ਹਨਾ, ਪਤਾ ਨਹੀਂ ਕਿੱਥੇ ਲੱਗੇ ਹੋਏ ਆ। ਇੱਕ ਤਾਂ ਨਾ ਗੁਰੂ ਕੀ ਨਗਰੀ ਚ ਮਿਸਤਰੀ ਨਹੀਂ ਜਾਂਦਾ ਕਿਤੇ ਇਸ ਏਰੀਏ 'ਚ, ਕਿਤੇ ਇਸ ਸੌਰੀ ਇਸ ਘਰ ਚੋਂ ਨਿਕਲ ਕੇ ਦੂਜੇ 'ਚ, ਦੂਜੇ ਘਰ ਚੋਂ ਨਿਕਲ ਕੇ ਤੀਜੇ 'ਚ, ਤੀਜੇ 'ਚੋਂ ਨਿਕਲ ਕੇ ਫੇਰ ਪਹਿਲੇ 'ਚ, ਪਹਿਲੇ 'ਚ ਨਿਕਲ ਕੇ ਛੇਵੇਂ ਸੱਤਵੇਂ 'ਚ, ਪਤਾ ਨਹੀਂ ਸਾਡੀ ਗਲੀ 'ਚ ਤਾਂ ਜਾ ਹੀ ਨਹੀਂ ਰਿਹਾ ਮਿਸਤਰੀ। ਆਪਾਂ ਇਹਨੂੰ ਪੱਟ ਕੇ ਰੱਖ ਦੇਵਾਂਗੇ।
ਹਾਂਜੀ, ਆਹ ਦੇਖੋ ਆਪਾਂ ਕੀ ਕੀਤਾ ਸੀਗਾ, ਆਪਾਂ ਲਾਈਨਿੰਗ ਦਾ ਸੈਂਟਰ ਕਰਕੇ ਇੱਥੇ ਆਪਾਂ ਟੱਕ ਲਾ ਲਿਆ ਸੀ ਇੱਕ, ਠੀਕ ਹੈ। ਟੱਕ ਲਾ ਕੇ ਆਪਾਂ ਗਲੇ ਨੂੰ ਆਪਾਂ ਇਹਦੇ ਉੱਪਰ ਰੱਖ ਲੈਣਾ। ਯਾਰ ਚੁੱਪ ਕਰ, ਗਲੇ ਨੂੰ ਆਪਾਂ ਇਹਦੇ ਉੱਪਰ ਰੱਖ ਲੈਣਾ ਇੱਦਾਂ ਕਰਕੇ, ਠੀਕ ਹੈ। ਜੇ ਤੁਹਾਡੇ ਕੋਲ ਕੋਈ ਸੂਈ ਹੈਗੀ ਹੈ, ਤੁਸੀਂ ਇੱਕ ਵਾਰ ਇੱਥੇ ਇਹਦੇ ਵਿੱਚ ਸੂਈ ਖਭੋ ਦੇਵੋ। ਹੁਣ ਦੇਖੋ ਜੇ ਆਪਾਂ ਗਲਾ ਪੱਟਾਂਗੇ ਹਨਾ, ਨਾ ਹੀ ਤਾਂ ਉਹ ਫਿਨਿਸ਼ਿੰਗ ਆਉਣੀ ਆ ਤੇ ਨਾ ਹੀ ਉਹ ਗੱਲਬਾਤ ਬਣਨੀ ਆ। ਤੇ ਆਪਾਂ ਹੁਣ ਕੀ ਕੀਤਾ, ਆਪਾਂ ਨੋਰਮਲੀ ਇੱਥੇ ਗਲਾ ਰੱਖ ਲਿਆ ਸੈਂਟਰ ਕਰਕੇ। ਹੁਣ ਇਹਦੇ ਉੱਪਰ ਆਪਾਂ ਗਲੇ ਦੇ ਬਿਲਕੁਲ ਨਾਲ ਨਾਲ ਸੀਨ ਲਾਉਣੀ ਆ ਆਪਾਂ, ਠੀਕ, ਬਿਲਕੁਲ ਕਿਨਾਰੀ ਦੇ ਉੱਪਰ, ਵੀ ਜਿਹੜਾ ਕਿਸੇ ਨੂੰ ਪਤਾ ਵੀ ਨਾ ਲੱਗੇ ਵੀ ਇਹਦੇ ਨਾਲ ਕਾਂਡ ਕੀ ਹੋਇਆ ਸੂਟ ਨਾਲ, ਤੇ ਆਪਣਾ ਮਸਲਾ ਵੀ ਹੱਲ ਹੋ ਗਿਆ ਹੈ।
ਆਪਾਂ ਸੂਈ ਵਿੱਚ ਹੀ ਖੁਭੋਈ ਰੱਖਣੀ ਆ, ਕਿਤੇ ਹੋਰ ਟੇਢਾ ਮੇਢਾ ਚੱਲ ਜਾਵੇ। ਸੈਂਟਰ ਕਰਨ ਵੇਲੇ ਆਪਾਂ ਕਾਨ ਕੂਨ ਕੱਢ ਲੈਣਾ ਹੁੰਦਾ, ਕਿਉਂਕਿ ਮੁੜ ਕੇ ਕਿਤੇ ਸਾਰਾ ਕਮੀਜ਼ ਹੀ ਕਾਨ 'ਚ ਜਾਣ ਲੱਗ ਜਾਵੇ। ਆਪਾਂ ਗਲੇ ਇਕੱਲੇ ਸੇਮ ਹੀ ਰੱਖਿਆ, ਪਲੇਟਾਂ ਵੀ ਪੱਟ ਲਈਆਂ ਸੀਗੀਆਂ, ਪਲੇਟਾਂ ਪੱਟ ਲਈਆਂ ਸੀ ਆਪਾਂ ਤੇ ਮੋਢੇ ਮਾਢੇ ਪੱਟ ਲਏ ਸੀ। ਨੀਚੇ ਤੋਂ ਇਹਦੇ ਲੈਸ ਲੱਗੀ ਹੋਈ ਆ, ਮੈਂ ਲੈਸ ਨਹੀਂ ਪੱਟੀ ਹੈਗੀ। ਇਹਨੂੰ ਵੀ ਲਾ ਹੀ ਲਈਏ ਥੋੜਾ ਜਿਹਾ ਇੱਧਰ। ਉਸ ਤੋਂ ਬਾਅਦ ਆਪਾਂ ਸੀਨ ਇੱਦਾਂ ਹੀ ਰੱਖਣੀ ਆ ਤੇ ਹੁਣ ਆਪਾਂ ਸਿਲਾਈ ਮੋਟੀ ਕਰ ਲਵਾਂਗੇ। ਇੱਦਾਂ ਕਰਕੇ ਜਿਵੇਂ ਆਪਾਂ ਲਾਉਣੇ ਹੁੰਦੇ ਆ। ਪੱਲੇ ਆਪਾਂ ਮੋਢੇ ਮੋਢੇ ਸੀਣਾਂਗੇ, ਫਿਟਿੰਗ ਵਾਲੀ ਸੀਨ ਨਹੀਂ ਤੇ ਸਿਲਾਈ ਨਹੀਂ ਲਾਵਾਂਗੇ ਇਹਦੇ ਤੋਂ। ਉਸ ਤੋਂ ਬਾਅਦ ਆਪਾਂ ਇਹਦੀ ਕਰ ਲਾਂਗੇ ਜੀ ਕਟਿੰਗ। ਮੈਂ ਸਿਰਫ ਇੱਕ ਪੱਲਾ ਹੀ ਨਹੀਂ, ਬੈਕ ਵਾਲੇ ਦਾ ਇਕੱਲਾ ਗਲਾ ਲਾਉਣਾ ਦੱਸ ਦੂੰਗੀ, ਬਾਕੀ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ ਨਾ ਵੀ ਆਪਾਂ ਇੱਦਾਂ ਲਾਉਣਾ। ਐਂ ਕਰ ਲਿਆ ਆਪਾਂ। ਹੁਣ ਕੀ ਕਰਨਾ, ਹੁਣ ਆਪਣਾ ਮੇਨ ਜਿਹੜਾ ਕੰਮ ਹੋ ਗਿਆ ਵੀ ਜੇ ਆਪਾਂ ਹੁਣ ਇਹਨੂੰ ਗਲੇ ਨੂੰ ਨਾਲੋਂ ਨਾਲੋਂ ਕੱਟਾਂਗੇ ਤਾਂ ਆਪਣੇ ਧਾਗੇ ਨਿਕਲਣਗੇ। ਹੁਣ ਆਪਾਂ ਕੀ ਕਰਾਂਗੇ ਜੀ, ਗਲੇ ਦੇ ਨਾਲ ਨਾਲ ਆਪਾਂ ਅੱਧਾ ਅੱਧਾ ਇੰਚ ਕੱਪੜਾ ਛੱਡ ਦੇਵਾਂਗੇ। ਹੁਣ ਆਪਾਂ ਇਹਨੂੰ ਐਦਾਂ ਫੋਲਡ ਕਰਾਂਗੇ, ਐਦਾਂ ਫੋਲਡ ਕਰਕੇ ਇੱਕ ਆਪਾਂ ਸੀਨ ਲਾ ਕੇ ਫਿਰ ਆਪਾਂ ਇਹਦੇ ਉੱਪਰ ਕੱਟ ਮਾਰ ਦਾਂਗੇ। ਪਹਿਲਾਂ ਆਪਾਂ ਸੀਨ ਲਾਵਾਂਗੇ, ਉਸ ਤੋਂ ਬਾਅਦ ਆਪਾਂ ਫੇਰ ਕੱਟ ਲਾਵਾਂਗੇ। ਹੂੰ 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 ਸੌਰੀ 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 ਸੌਰੀ, ਸੀਨ ਮੋਟੀ ਲੱਗ ਗਈ, ਸੀਨ ਆਪਾਂ ਬਰੀਕ ਲਾ ਸਕਦੇ ਹਾਂ ਇੱਥੇ, ਕਿਉਂਕਿ ਹੁਣ ਬਾਰ-ਬਾਰ ਤਰਪਾਈ ਕਰਨ ਦਾ ਫਿਰ ਆਪਣੇ ਕੋਲੇ ਉਹ ਹੁੰਦਾ। ਓ ਮਾਈ ਗੋਡ, ਥੋੜ੍ਹਾ ਜਿਹਾ ਕੱਪੜਾ ਹੱਲ ਗਿਆ। ਇਹਦੇ ਆਪਾਂ ਨੀਚੇ ਨੀਚੇ ਨਾ ਕੱਟ ਪਾਏ ਜਾਣੇ ਆ, ਕਿਉਂਕਿ ਜਦੋਂ ਮੈਂ ਕੱਟ ਪਾਏ ਨਹੀਂ ਸੀ ਨਾ ਉਦੋਂ ਕੱਪੜਾ ਫੋਲਡ ਹੋ ਰਿਹਾ ਸੀ, ਬਾਹਰ ਦਿਖ ਰਿਹਾ ਸੀ। ਇਹ ਤੋਂ ਪਹਿਲਾਂ ਕਿ ਉਹ ਬਾਹਰ ਦਿਸੇ, ਮੇਰੇ ਵਾਲੀ ਗਲਤੀ ਤੁਸੀਂ ਵੀ ਉਧਰਾਓ, ਤਾਂ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਕੱਟ ਪਾ ਲੈਣੇ ਆ। ਦੇਖੋ ਮੈਂ ਕੱਟ ਲਾ ਲਏ ਸੀ, ਹੁਣ ਮੈਂ ਕਿਹਾ ਸੀਨ ਵੀ ਮੈਂ ਪੱਕੀ ਕਰ ਹੀ ਦੇਵਾਂ, ਇਹਦੀ ਮੈਂ ਪੱਟਾ ਪਟਾਈ ਕਰੂੰਗੀ ਬਾਅਦ 'ਚ। ਤੇ ਆਪਾਂ ਕੱਟ ਪਾ ਕੇ ਫੋਲਡ ਕਰ ਦੇਣਾ, ਫਿਰ ਇਹ ਸਹੀ ਫੋਲਡ ਹੁੰਦਾ। ਜਦੋਂ ਆਪਾਂ ਕੱਟ ਮੈਂ ਨਹੀਂ ਪਾਏ ਸੀ ਉਦੋਂ ਥੋੜ੍ਹਾ ਔਖਾ ਫੋਲਡ ਨਹੀਂ ਹੋਇਆ ਸੀ, ਮਤਲਬ ਦਿਖ ਰਿਹਾ ਸੀਗਾ ਬਾਹਰਲੀ ਸਾਈਡ ਆਪਣੇ।
ਆ ਦੇਖੋ, ਆਪਣਾ ਗਲਾ ਬਣਿਆ ਹੋਇਆ ਸੀ, ਫਿਰ ਆਪਾਂ ਇਹਦੇ ਉੱਪਰ ਗਲਾ ਬਣਾਇਆ ਤੇ ਇਧਰੋਂ ਆਪਣੀ ਇਦਾਂ ਦੀ ਆ ਗਈ। ਇਹਦਾ ਕੋਈ ਚੱਕਰ ਨਹੀਂ ਆਉਂਦਾ, ਕੋਈ ਇਹਦੇ ਵਿੱਚ ਫਾਲਟ ਨਹੀਂ ਪਾਊਗਾ। ਵਾਹ ਯਾਰ, ਪੰਜਾਬ 'ਚ ਵੀ ਛੋਟੇ ਛੋਟੇ ਮੁੰਡੇ ਹਨਾ ਕੰਮ ਕਰ ਰਹੇ ਆ, ਮਤਲਬ ਮਿਹਨਤ ਕਰ ਰਹੇ ਆ। ਅੱਜ ਮੈਂ ਉਹਦੇ 'ਚ ਲੱਗਿਆ ਹੋਇਆ ਜ਼ੋਮੈਟੋ ਵਾਲਿਆਂ 'ਚ ਵਿਚਾਰਾ, ਪਤਾ ਨਹੀਂ ਹੁਣ ਟਾਈਮ ਕਿੱਥੇ ਲਿਆ ਕੇ ਖੜਾ ਕਰ ਦਿੰਦਾ ਬੰਦੇ ਨੂੰ, ਬਟ ਮਿਹਨਤ ਤਾਂ ਕਰਨੀ ਚਾਹੀਦੀ ਹੈ ਸਾਰਿਆਂ ਨੂੰ। ਉਸ ਤੋਂ ਬਾਅਦ ਜੀ ਆਪਾਂ ਇੱਧਰਲੇ ਪਾਸੇ ਦੇ ਮੋਢੇ ਦੀ ਵੀ ਸੀਨ ਲਾ ਦੇਵਾਂਗੇ ਤੇ ਬੈਕ ਵਾਲਾ ਗਲਾ ਵੀ ਆਪਾਂ ਦੇਖਦੇ ਹਾਂ ਇੱਦਾਂ ਹੀ ਬਣਾਈਏ। ਨਹੀਂ, ਮੇਰਾ ਪਲਾਨ ਸੀ ਵੀ ਆਪਾਂ ਲੀਰ ਪੱਟ ਕੇ ਗਲਾ ਵੀ ਲਾ ਦੇਵਾਂਗੇ। ਲੱਗ ਚੁੱਕੀਆਂ ਨੇ ਸਾਰੀਆਂ ਨਹੀਂ, ਮਤਲਬ ਆਪਾਂ ਇੱਕ ਗਲੇ ਵਾਲੀ ਸੀਨ ਲਾਈ ਹੈ, ਇੱਕ ਆ ਮੋਢੇ ਵਾਲੀ ਸੀਨ ਲਾਈ। ਹੁਣ ਆਪਾਂ ਕੀ ਕਰਨਾ, ਹੁਣ ਜਿੱਥੇ ਜਿੱਥੇ ਆਪਾਂ ਪਲੇਟ ਪਾਈ ਸੀ ਇਹਨਾਂ ਨੇ ਹਨਾ, ਉੱਥੇ ਉੱਥੇ ਆਪਾਂ ਨਿਸ਼ਾਨ ਲਾ ਲੈਣਾ। ਨਿਸ਼ਾਨ ਦਾ ਕੀ ਲਾਉਣਾ, ਆਪਾਂ ਸੀਨ ਹੀ ਲਾ ਲਵਾਂਗੇ ਉੱਥੇ ਉੱਥੇ ਜਿੱਥੇ ਜਿੱਥੇ ਪਲੇਟਾਂ ਪਾਈਆਂ ਸੀ, ਕੱਚੀਆਂ ਸੀਨਾਂ ਲਾਵਾਂਗੇ ਇੱਕ ਵਾਰ ਆਪਾਂ ਇੱਥੇ, ਠੀਕ ਹੈ। ਫਿਰ ਆਪਾਂ ਪੁੱਠੇ ਪਾਸੇ ਦੀ ਪਲੇਟ ਪਾ ਲਵਾਂਗੇ। ਦੋਨੇ ਪਹਿਲਾਂ ਆਪਾਂ ਲੰਮੀਆਂ ਪਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਟੇਢੀਆਂ ਪਲੇਟਾਂ ਪਾਵਾਂਗੇ। ਪਲੇਟਾਂ ਦੇ ਆਪਣੇ ਨਿਸ਼ਾਨ ਲੱਗੇ ਹੁੰਦੇ, ਇਹਦੇ ਤੇ ਆਪਾਂ ਨੂੰ ਡਬਲ ਮੱਥਾ ਖਪਾਈ ਕਰਨ ਦੀ ਲੋੜ ਨਹੀਂ ਪੈਂਦੀ। ਉਹ ਉਧਰ ਨਾ ਜਾਏ ਕਿਤੇ। ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਇੱਧਰੋਂ ਚੱਕ ਲੈਣੀ ਹੈ। ਸਾਈਡ ਵਾਲੀਆਂ ਪਲੇਟਾਂ ਦੇ ਵੀ ਆਪਣੇ ਕੋਲ ਨਿਸ਼ਾਨ ਲੱਗੇ ਹੋਏ ਸੀ। ਇੱਕ ਤਾਂ ਨਾ ਧਾਗਾ ਪਤਾ ਨਹੀਂ ਕੀ ਕਰਨ ਨੂੰ ਨਿਕਲਦਾ ਰਹਿੰਦਾ ਬਿੰਦੇ ਝੱਟੇ। ਪਲੇਟਾਂ ਦੇ ਨਿਸ਼ਾਨ ਆਪਣੇ ਲੱਗੇ ਸੀਗੇ। ਹੁਣ ਮੈਂ ਮਿਲਦੀ ਹਾਂ ਤੁਹਾਨੂੰ ਪਲੇਟਾਂ ਪਲੂਟਾਂ ਪਾ ਕੇ, ਉਸ ਤੋਂ ਬਾਅਦ ਆਪਾਂ ਫਿਟਿੰਗ ਵਾਲੀ ਸੀਨ ਕਿਵੇਂ ਲਾਉਣੀ ਹੈ ਉਹਦੇ ਤੇ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ, ਫਿਰ ਤੁਸੀਂ ਦੇਖਦੇ ਨਹੀਂ ਮੈਨੂੰ ਬੋਰ, ਮੈਂ ਤੁਹਾਨੂੰ ਬੋਰ ਕਰਦੀ ਹਾਂ ਨਾ, ਤੁਸੀਂ ਮੈਨੂੰ ਇਗਨੋਰ ਮਾਰਦੇ ਹੋ, ਤੁਸੀਂ ਮੈਨੂੰ ਇਗਨੋਰ ਮਾਰਦੇ ਹੋ, ਫਿਰ ਮੇਰੇ ਵਿਊ ਨਹੀਂ ਆਉਂਦੇ। ਜਦੋਂ ਮੇਰੇ ਵਿਊ ਨਹੀਂ ਆਉਂਦੇ ਫਿਰ ਮੇਰੀ ਪੇਮੈਂਟ ਨਹੀਂ ਆਉਂਦੀ, ਮੇਰੀ ਪੇਮੈਂਟ ਨਹੀਂ ਆਉਂਦੀ ਤਾਂ ਮੇਰੇ ਸਾਰੇ ਖਰਚੇ ਰੁਕ ਜਾਂਦੇ ਆ, ਖਰਚੇ ਰੁਕ ਜਾਂਦੇ ਆ ਤਾਂ ਫਿਰ ਸਾਰਾ ਤੁਹਾਨੂੰ ਪਤਾ ਹੀ ਹੈ ਹਨਾ ਕਿ ਕਿੱਦਾਂ ਕਿੱਦਾਂ ਦੀਆਂ ਹਾਲਤਾਂ ਆਪਣੇ ਘਰਾਂ ਦੇ ਵਿੱਚ ਹੋ ਜਾਂਦੀਆਂ ਨੇ। ਜਦੋਂ ਮੇਰੇ 50,000 ਸਬਸਕ੍ਰਾਈਬਰ ਹੋ ਗਏ ਨਾ, ਉਦੋਂ ਤੁਹਾਨੂੰ ਮੈਂ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਸੱਚ, ਮੈਂ ਕਿੱਥੋਂ ਕਿੱਥੋਂ ਨਿਕਲੀ ਹਾਂ, ਕਿਵੇਂ ਕਿਵੇਂ ਮੇਰੇ ਨਾਲ ਹੋ ਰਿਹਾ ਸੀ, ਸਭ ਦੱਸੂਗੀ। ਜਲਦੀ ਜਲਦੀ ਹੁਣ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਰੀਆਂ ਪਲੇਟਾਂ ਪਾ ਲਈਆਂ, ਗੱਲਾਂ ਮਾਰਦੀ ਨੂੰ ਮੈਂ। ਚਲੋ ਜੀ, ਹੁਣ ਆਪਾਂ ਪਲੇਟਾਂ ਪਲੂਟਾਂ ਪਾ ਕੇ ਮਿਲਦੇ ਹਾਂ ਤੁਹਾਡੇ ਨਾਲ।